ਤੁਹਾਡਾ ਸਿੱਖ ਪ੍ਰਾਈਮ ਮਿਨਿਸਟਰ ਹੋਏਗਾ ਕੈਨੇਡਾ ਦਾ, ਤੁਸੀਂ ਦੇਖ ਕੇ ਮਰੋਗੇ, ਮੈਂ ਦੇਖ ਕੇ ਮਰੂੰਗਾ। ਲਓ, ਬੜਾ ਦੂਰ ਨਹੀਂਗਾ। ਸਾਢੇ ਪੰਜ ਲੱਖ ਬੱਚਾ ਇੰਗਲੈਂਡ ਚ ਆ ਗਿਆ, ਸੱਤ ਅੱਠ ਲੱਖ ਆਸਟ੍ਰੇਲੀਆ ਚਲੇ ਗਿਆ, ਕੈਨੇਡਾ 'ਚ ਬਹੁਤ ਆ ਗਏ। ਉਹ ਮਾਂ-ਬਾਪ ਦੇ ਦੁੱਖ ਸੀ, ਉਹ ਕਹਿੰਦੇ ਪੁੱਤ ਭੱਜ ਜਾ ਤੂੰ ਉੱਥੇ, ਇੱਥੇ ਡਰੱਗ ਹੈ। ਉੱਥੇ ਮਾਂ-ਬਾਪ ਡਰ ਗਏ ਵੀ ਸਾਡੇ ਬੱਚੇ ਨਸ਼ੇ ਤੇ ਲੱਗ ਜਾਣ, ਬਹੁਤ ਬੱਚੇ ਲੱਗ ਗਏ। ਉਹ ਮਾਂ ਕਹਿੰਦੇ, ਮਾਂ ਪੁੱਤ ਕਹਿੰਦੇ ਪੁੱਤ ਭਾਵੇਂ ਟਾਇਲਟ ਸਾਫ਼ ਕਰ, ਭੱਜ ਜਾ ਜਿੱਥੇ ਜਿੱਥੇ ਤੈਨੂੰ ਵੀਜ਼ਾ ਵੂਜ਼ਾ ਮਿਲਦਾ, ਪੜ੍ਹਨ ਪੁੜਨ ਨਿਕਲ ਜਾ।
Dhaliwal ਸਾਹਿਬ, ਗੱਲ ਤਾਂ ਇਹ ਨਿਕਲ ਕੇ ਆਈ ਹੈ ਨਾ ਵੀ ਲੋਕ ਇੱਧਰ ਵੀ ਆ ਗਏ, ਨੌਜਵਾਨ ਪੀੜ੍ਹੀ ਉਰੇ ਵੀ ਆ ਗਈ, ਨਸ਼ਾ ਤਾਂ ਉਰੇ ਵੀ ਹੈ, ਉਰੇ ਵੀ ਉਰੇ ਵੀ ਕੰਜ਼ੰਪਸ਼ਨ ਹੈ।
ਪਰ ਵੀ ਜੀ ਜੀ ਹਾਂ, ਮੈਂ ਮੰਨਦਾ ਤੁਹਾਡੀ ਗੱਲ।
ਪਰ ਫਿਰ ਕਮਿਊਨਿਟੀ ਨੂੰ ਉਹੀ ਗੱਲ ਕਹਿ ਰਿਹਾ ਵੀ ਨੌਜਵਾਨੀ ਨੂੰ ਜਾਂ ਓਵਰਆਲ ਜਿਹੜੇ ਸਾਡੇ ਬਜ਼ੁਰਗ ਨੇ, ਸਿਆਣੀ ਪੀੜ੍ਹੀ ਵੀ ਹੈਗੀ ਆ, ਮਿਡਲ ਏਜ ਗਰੁੱਪ ਵੀ ਹੈਗਾ ਪੈਂਤੀਆਂ ਤੋਂ ਪੰਤਾਲੀ ਵਾਲਾ, ਇਹਨਾਂ ਨੂੰ ਡਾਇਰੈਕਸ਼ਨ ਕਿਵੇਂ ਦਿੱਤੀ ਜਾਵੇ, ਜੋ ਕੱਢਿਆ ਕਿਵੇਂ ਜਾਵੇ?
ਵੀ ਜੀ ਵੀ ਜੀ ਵੀ ਜੀ ਵੀ ਜੀ ਸਾਡੇ ਨਾ ਰੋਲ ਮਾਡਲ ਹੁੰਦੇ ਆ ਗੁਰੂ ਘਰ ਦੇ ਗ੍ਰੰਥੀ, ਉਹ ਕੀਰਤਨ ਦੀ ਵੀ ਘੰਟਾ ਕਰਦੇ ਆ ਤੇ ਪੰਜਾਹ ਮਿੰਟ ਕੀਰਤਨ, ਦਸ ਮਿੰਟ ਬੱਚਿਆਂ ਨੂੰ ਸਮਝਾਓ ਵੀ ਬੇਟਾ ਡਰੱਗ ਨਹੀਂ ਖਾਣੇ, ਆਹ ਨਸ਼ਿਆਂ ਤੋਂ ਬਚ ਕੇ ਰਹਿਣਾ, ਤੁਹਾਡੇ ਮਾਂ-ਬਾਪ ਨੇ ਕਿਸ ਦੁੱਖਾਂ 'ਚ ਤੁਹਾਨੂੰ ਕੱਢਿਆ।
ਅਪਰੋਚ ਨਹੀਂ ਹੈਗੀ ਲੱਗਦਾ ਕਮਿਊਨਿਟੀ ਕੋਲ। ਹੂੰ।
ਆਪਾਂ ਇਸ ਕੈਨੇਡਾ ਦੇ ਤੁਸੀਂ ਸਿਟੀਜ਼ਨ ਹੈ।